ਪਾਤਸਾਹੁ ਸਿਰ ਸਾਹਾਂ ਦਾ ਸਾਹੁ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ।
ਸਿਰ ਸਾਹਾਂ ਦੈ ਸਾਹੋ ਸੋਹੀਐ। ਵਾਹਿਗੁਰੂ ਸਾਹਿਬ ਜੀਓ। ਅਥ ਚੰਦ ਅਵਤਾਰ ਕਥਨੰ ਸ੍ਰੀ ਭਗਵਤੀ ਜੀ ਸਹਾਇ। ਦੋਧਕ ਛੰਦ। ਫੇਰ ਗਣੋ ਨਿਸਰਾਜ ਵਿਚਾਰਾ, ਜੈ ਧਰਿਓ ਅਵਤਾਰ ਮੁਰਾਰਾ। ਫੇਰ ਗਨੋ ਨਿਸਰਾਜ ਵਿਚਾਰਾ, ਜੈ ਧਰਿਓ ਅਵਤਾਰ ਮੁਰਾਰਾ। ਬਾਤ ਪੁਰਾਤਨ ਭਾਖ ਸੁਨਾਉ, ਜਾਤੇ ਕਬ ਕੁਲ ਸਰਬ ਰਜਾਉ। ਬਾਤ ਪੁਰਾਤਨ ਭਾਖ ਸੁਨਾਉ, ਜਾਤੇ ਕਬ ਕੁਲ ਸਰਬ ਰਜਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਪਵਿੱਤਰ ਦਸਮ ਬਾਣੀ ਦੁਆਰਾ ਸੰਗਤ ਨੂੰ ਨਿਹਾਲ ਕਰ ਰਹੇ ਹਨ। 24 ਅਵਤਾਰਾਂ ਦੀ ਕਥਾ ਪ੍ਰਾਰੰਭ ਹੋ ਚੁੱਕੀ ਹੈ। 18 ਅਵਤਾਰਾਂ ਦੀ ਕਥਾ ਪਿੱਛੇ ਸੰਪੂਰਨ ਹੋਈ ਹੈ। ਅੱਗੇ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ 19ਵੇਂ ਅਵਤਾਰ ਦੀ ਕਥਾ ਕਥਨ ਕਰਦੇ ਹਨ, ਬਖਸ਼ਿਸ਼ ਕਰਦੇ ਹਨ। ਸੁਣੋ ਸੰਗਤ।
ਵਾਹਿਗੁਰੂ ਸਾਹਿਬ ਜੀਓ। ਅਥ ਚੰਦ ਅਵਤਾਰ ਕਥਨੰ ਸ੍ਰੀ ਭਗਉਤੀ ਜੀ ਸਹਾਇ। ਦੋਧਕ ਛੰਦ। ਫੇਰ ਗਨ ਨਿਸਰਾਜ ਵਿਚਾਰਾ,
ਆਤ ਹੁਣ ਉਪਰੰਤ ਚੰਦਰਮਾ ਜਿਵੇਂ ਅਵਤਾਰ ਧਾਰਿਆ ਹੈ ਵਿਸ਼ਨੂੰ ਭਗਵਾਨ ਨੇ, ਉਹਦੀ ਕਥਾ ਹੈ ਸ੍ਰੀ ਭਗਵਤੀ ਜੀ ਸਹਾਇ। ਸ਼੍ਰੋਮਣੀ ਪਰਮੇਸ਼ਰ ਸ੍ਰੀ ਸਾਹਿਬ ਉਹਦੀ ਸਹਾਇਤਾ ਹੈ ਸਾਨੂੰ ਦੋਧਕ ਛੰਦ ਦੁਆਰਾ ਉਚਾਰਦੇ ਹਨ।
ਫੇਰ ਗਨੋ ਨਿਸਰਾਜ ਵਿਚਾਰਾ,
ਇਸ ਰਾਤ ਦਾ ਰਾਜਾ ਕੌਣ ਹੈ? ਚੰਦਰਮਾ। ਇਸ ਦੀ ਵਿਚਾਰ ਕਰਕੇ ਦੱਸਦੇ ਹਾਂ।
ਜੈ ਧਰਿਓ ਅਵਤਾਰ ਮੁਰਾਰਾ।
ਜਿਸ ਤਰੀਕੇ ਦੇ ਨਾਲ ਵਿਸ਼ਨੂੰ ਮੁਰਾਦ ਦੈਂਤਾਂ ਨੂੰ ਮਾਰਨ ਵਾਲੇ ਨੇ ਅਵਤਾਰ ਧਾਰਿਆ ਚੰਦਰਮਾ ਰੂਪ ਵਿੱਚ।
ਬਾਤ ਪੁਰਾਤਨ ਭਾਖ ਸੁਨਾਉ,
ਇਹ ਪੁਰਾਤਨ ਕਥਾ ਹੈ। ਦਸਵੇਂ ਪਾਤਸ਼ਾਹ ਕਹਿੰਦੇ ਹਨ, ਅਸੀਂ ਸੁਣਾਉਂਦੇ ਹਾਂ ਵਿਚਾਰ ਕੇ,
ਜਾਤੇ ਕਬ ਕੁਲ ਸਰਬ ਰਜਾਉ।
ਜਿਸ ਕਰਕੇ ਕਵੀਆਂ ਦੇ ਕੋਲ ਨੂੰ ਸਮੂਹ ਨੂੰ ਪ੍ਰਸੰਨ ਕਰਾਂਗੇ, ਤ੍ਰਿਪਤ ਕਰਾਂਗੇ।
ਦੋਧਕ ਨੈ ਕ੍ਰਿਸਾ ਕਹੂੰ ਥੌਰ ਨ ਹੋਈ,
ਨੈਕ ਥੋੜੇ ਮਾਤਰ ਵੀ ਕਿਰਸਾ ਖੇਤੀ ਜਿਹੜੀ ਸੀ ਕਿਸੇ ਥਾਂ ਤੇ ਨਹੀਂ ਸੀ ਹੁੰਦੀ।
ਭੂਖਣ ਲੋਗ ਮਰੈ ਸਭ ਕੋਈ।
ਸਾਰੇ ਲੋਕ ਭੁੱਖੇ ਮਰਦੇ ਸਨ।
ਅੰਧ ਨਿਸਾ ਦਿਨ ਭਾਨ ਜਰਾਵੈ, ਅੰਧ ਨਿਸਾ ਦਿਨ ਭਾਨ ਜਰਾਵੈ,
ਹਾਂਜੀ, ਅੰਧ ਨਿਸਾ ਰਾਤ ਹਨੇਰੇ ਦੇ ਕਾਰਨ ਅੰਧ ਨਿਸਾਗੇ
ਦਿਨ ਭਾਨ ਜਰਾਵੈ।
ਰਾਤ ਨੂੰ ਚੰਦਰਮਾ ਸੇ ਚੜ੍ਹਦਾ ਨਹੀਂ ਸੀ, ਰਾਤ ਪੈ ਜਾਂਦੀ ਸੀ ਤੇ ਦਿਨੇ ਸੂਰਜ ਚੜ੍ਹ ਕੇ ਖੇਤੀਆਂ ਦੇ ਲੋਕਾਂ ਦੇ ਤਾਂ ਸਾੜਦਾ ਸੀ, ਗਰਮੀ ਪੈਂਦੀ ਸੀ।
ਤਾਤੇ ਕ੍ਰਿਸ ਕਹੂੰ ਹੋਣ ਨਾ ਪਾਵੈ।
ਇਸ ਵਾਸਤੇ ਕਿਰਤ ਜਿਹੜੀ ਖੇਤੀ ਹੈ ਕਿਤੇ ਹੋਣਾ ਪਾਉਂਦੀ ਨਹੀਂ ਸੀ, ਪੈਦਾ ਨਹੀਂ ਸੀ ਹੁੰਦੀ।
ਲੋਕ ਸਭਾ ਇਹ ਤੇ ਅਕਲਾਨੇ।
ਇਸ ਤਰੀਕੇ ਦੀ ਅਵਸਥਾ ਵੇਖ ਕੇ ਸਾਰੇ ਲੋਕ ਵਿਆਕੁਲ ਹੋ ਗਏ, ਦੁਖੀ ਹੋਏ।
ਭਾ ਚਲੇ ਜਿਵ ਪਾਤ ਪੁਰਾਨੇ।
ਜਿਵੇਂ ਪੁਰਾਣੇ ਪੱਤਰੇ ਹਵਾ ਨਾਲ ਝੜ ਜਾਂਦੇ, ਇਸ ਤਰ੍ਹਾਂ ਲੋਕ ਦੌੜਨ ਲੱਗੇ।
ਭਾਂਤ ਹੀ ਭਾਂਤ ਕਰੇ ਹਰ ਸੇਵਾ।
ਤਰ੍ਹਾਂ ਤਰ੍ਹਾਂ ਦੇ ਫਿਰ ਹਰੀ ਦੀ ਸੇਵਾ ਕਰਨ ਲੱਗ ਪਏ ਲੋਕ।
ਤਾਤੇ ਪ੍ਰਸੰਨ ਭਏ ਗੁਰਦੇਵਾ।
ਇਸ ਵਾਸਤੇ ਗੁਰਦੇਵ ਪੂਜਨੀਕ ਪਰਮੇਸ਼ਰ ਖੁਸ਼ ਹੋ ਗਿਆ।
ਨਾਰ ਨ ਸੇਵ ਕਰੈ ਨਿਜ ਨਾਥ।
ਐਸਾ ਸਮਾਂ ਸੀ, ਨਾਰ ਜਿਹੜੀਆਂ ਇਸਤਰੀਆਂ ਸੀ ਉਹ ਆਪਣੇ ਨਾਥ ਪਤੀ ਦੀ ਸੇਵਾ ਕਰਨੋਂ ਹਟ ਗਈਆਂ।
ਲੀਨੇ ਹੀ ਰੋਸ ਫਿਰੈ ਜੀ ਸਾਥ।
ਉਹ ਆਪਣੇ ਜੀ ਹਿਰਦੇ ਦੇ ਸਾਥ ਨਾਲ ਰੋਸ ਗੁੱਸਾ ਲੈ ਕੇ ਵਿਚਰਦੀਆਂ, ਪਤੀ ਤੋਂ ਵਾਂਝੀਆਂ ਹੋ ਬਾਹਰੀਆਂ ਹੋ ਗਈਆਂ, ਵਾਂਝੀਆਂ ਨਹੀਂ ਬਾਹਰੀਆਂ ਹੋ ਗਈਆਂ, ਸੇਵਾ ਨਹੀਂ ਕਰਦੀਆਂ।
ਕਾਮਨ ਕਾਮ ਕਹੂ ਨਾ ਸੰਤਾਵੈ।
ਕਿਉਂ ਨਹੀਂ ਕਰਦੀਆਂ? ਜਿਹੜੀਆਂ ਕਾਮਣ ਇਸਤਰੀਆਂ ਨੂੰ ਕਾਮ ਦੁੱਖ ਨਹੀਂ ਦਿੰਦਾ, ਵਾਸ਼ਨਾ ਨਹੀਂ ਫੁਰਦੀ ਕਿਸੇ ਪ੍ਰਕਾਰ ਦੀ ਕੋਈ।
ਕਾਮ ਬਿਨਾ ਕੋ ਕਾਮ ਨਾ ਭਾਵੈ।
ਤੇ ਜਦੋਂ ਉਹਨਾਂ ਨੂੰ ਕਾਮ ਨਹੀਂ ਫੁਰਦਾ, ਉਹਨਾਂ ਨੂੰ ਕੰਮ ਪਤੀ ਦਾ ਭਾਉਂਦਾ ਚੰਗਾ ਹੀ ਨਹੀਂ ਲੱਗਦਾ ਸੇਵਾ ਕਰਨੀ।
ਤੋਮਰ ਛੰਦ ਪੂਜੈ ਨਾ ਕੋ ਤ੍ਰਿਆ ਨਾਥ।
ਤ੍ਰਿਆ ਇਸਤਰੀਆਂ ਕੋਈ ਵੀ ਆਪਣੇ ਨਾਥ ਪਤੀ ਦੀ ਪੂਜਾ ਸੇਵਾ ਨਹੀਂ ਕਰਦੀਆਂ।
ਐਂਠੀ ਫਿਰੈ ਜੀ ਸਾਥ।
ਜੇ ਹਿਰਦੇ ਦੇ ਨਾਲ ਐਂਠੀ ਆਕੜੀਆਂ ਫਿਰਦੀਆਂ ਹੰਕਾਰ ਵਿੱਚ,
ਦੁਖਵੈ ਨਾ ਤਿਨ ਕਹੋ ਕਾਮ।
ਉਹ ਦੁੱਖ ਵੈ ਕਿ ਦੁੱਖ ਵੈ, ਦੁੱਖ ਵੈ, ਸੋ ਉਹਨਾਂ ਦੇ ਤਾਂ ਹੀ ਦੁੱਖ ਨਹੀਂ ਦਿੰਦਾ ਜਿਹੜਾ ਕਾਮ ਵਾਸ਼ਨਾ ਨਹੀਂ ਫੁਰਦੀ ਕਿਸੇ ਪ੍ਰਕਾਰ ਦੀ।
ਤਾਤੇ ਨਾ ਬਿਨਵਤ ਬਾਮ।
ਇਸ ਵਾਸਤੇ ਬਿਨਵਤ ਬੇਨਤੀਆਂ ਨਹੀਂ ਕਰਦੀਆਂ ਬਾਮ ਇਸਤਰੀਆਂ ਆਪਣੇ ਪਤੀ ਅੱਗੇ,
ਕਰਹਿ ਨਾ ਪਤ ਕੀ ਸੇਵ।
ਪਤੀ ਦੀ ਸੇਵਾ ਨਹੀਂ ਕਰਦੀਆਂ।
ਪੂਜੈ ਨਾ ਗੁਰ ਗੁਰਦੇਵ।
ਗੁਰ ਪੂਜਨੀਕ ਜੋ ਪਰਮੇਸ਼ਰ ਆ ਸਾਰਿਆਂ ਦਾ, ਉਸਦੀ ਪੂਜਾ ਨਹੀਂ ਕਰਦੀਆਂ ਅਕਾਲ ਪੁਰਖ ਦੇ। ਗੁਰੂ ਜੋ ਵੱਡਾ ਹੈ ਪੂਜਨੀਕ ਪਰਮੇਸ਼ਰ ਵਾਹਿਗੁਰੂ ਗੁਰਦੇਵ, ਉਹਦੀ ਪੂਜਾ ਨਹੀਂ ਕਰਦੀਆਂ। ਚੇਤਾ ਤਾਂ ਨਹੀਂ ਭੁੱਲ ਗਿਆ ਪੋਥੀਆਂ ਦੀ ਤਾਬਿਆ ਬਹਿਣ ਦਾ ਆਪਾਂ ਨੂੰ? ਕਿਉਂ ਬਈ ਕਿ ਚਿਰ ਪਿੱਛੋਂ ਕਥਾ ਦੀ ਕਰਕੇ ਚੇਤਾ ਤਾਂ ਨਹੀਂ ਭੁਲਾ ਬੈਠੇ ਪੋਥੀਆਂ ਦੀ ਤਾਬਿਆ ਬਹਿਣ ਦਾ? ਇੱਥੇ ਆ ਥਾਂ ਖਾਲੀ ਪਿਆ ਸੀ, ਨੇੜੇ ਬਹਿ ਕੋਈ ਪਿੱਠੀ ਦੇ ਇੱਥੇ। ਚਲੋ ਜੀ, ਹਰੇ ਪਰਮੇਸ਼ਰ ਦਾ ਧਿਆਨ ਨਹੀਂ ਧਾਰਦੀਆਂ
ਤਰਹਿ ਨਾ ਹਰ ਕੋ ਧਿਆਨ। ਕਰਹਿ ਨਾ ਨਿਤ ਇਸ਼ਨਾਨ।
ਤੇ ਇਸ਼ਨਾਨ ਵੀ ਨਹੀਂ ਕਰਦੀਆਂ, ਗਲੀ 'ਚ ਹੀ ਰਹਿੰਦੀਆਂ, ਕਹਿੰਦੇ ਨਹਾਉਣ ਦੀ ਲੋੜ ਹੀ ਨਹੀਂ ਸਾਨੂੰ, ਐਸੇ ਸੁਭਾਅ ਵਾਲੀਆਂ ਬਣ ਗਈਆਂ।
ਤਬ ਕਾਲ ਪੁਰਖ ਬੁਲਾਏ।
ਉਸ ਵੇਲੇ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਨੇ ਬੁਲਾ ਲਿਆ, ਵਿਸ਼ਨੂੰ ਨੂੰ ਬੁਲਾ ਲਿਆ ਤੇ ਇਸ ਤਰ੍ਹਾਂ ਕਹਿ ਸਮਝਾ ਕੇ ਦੱਸਿਆ,
ਬਿਸਨੈ ਕਹਿਓ ਸਮਝਾਏ। ਸਸ ਕੋ ਧਰੋ ਅਵਤਾਰ।
ਕਹਿੰਦੇ ਜਾ ਕੇ ਚੰਦਰਮਾ ਅਵਤਾਰ ਧਾਰੋ ਤੁਸੀਂ,
ਨਹੀਂ ਆਨ ਬਾਤ ਵਿਚਾਰ।
ਹੋਰ ਕੋਈ ਹੁਣ ਬਾਤ ਵਿਚਾਰਨ ਦਾ ਸਮਾਂ ਨਹੀਂ, ਕੋਈ ਗੱਲ ਨਾ ਵਿਚਾਰੋ, ਚੰਦਰਮਾ ਰੂਪ ਹੋ ਕੇ ਪ੍ਰਗਟ ਹੋਵੋ।
ਤਾ ਬਿਸਨ ਸੀਸ ਨਵਾਏ।
ਉਸ ਵੇਲੇ ਵਿਸ਼ਨੂੰ ਨੇ ਅਕਾਲ ਪੁਰਖ ਅੱਗੇ ਮੱਥਾ ਟੇਕਿਆ,
ਕਰ ਜੋਰ ਕਹੀ ਬਨਾਏ।
ਹੱਥ ਜੋੜ ਕੇ ਬਣਾ ਕੇ ਇਸ ਤਰ੍ਹਾਂ ਗੱਲ ਕਹੀ,
ਤਰਹੁ ਦਿਨਾਤ ਅਵਤਾਰ।
ਦਿਨ ਦਾ ਅੰਤ ਕਰਨ ਵਾਲਾ ਚੰਦਰਮਾ ਅਵਤਾਰ ਧਾਰਦਾ ਹਾਂ ਮੈਂ,
ਜਿਤ ਹੋਏ ਜਗਤ ਕੁਮਾਰ।
ਜਿਸ ਕਰਕੇ ਜਗਤ ਪੁੱਤਰਾਂ ਵਾਲਾ ਹੋ ਜਾਵੇ, ਔਂਤਰਾ ਨਾ ਜਾਵੇ, ਕੁਮਾਰ ਨਾ ਪੁੱਤਰ ਦਾ ਇੱਥੇ।
ਤਾ ਮਹਾ ਤੇਜ ਮੁਰਾਰ।
ਉਸ ਵੇਲੇ ਵੱਡੇ ਤੇਜ ਵਾਲੇ ਮੁਰਾਰ ਵਿਸ਼ਨੂੰ ਦਾ ਨਾਮ ਹੈ ਇੱਥੇ।
ਧਰੇ ਸੁ ਚੰਦਰ ਅਵਤਾਰ।
ਉਹਨਾਂ ਨੇ ਚੰਦਰਮਾ ਅਵਤਾਰ ਧਾਰਨ ਕੀਤਾ ਆਪਣਾ।
ਤਨ ਕੈ ਮਦਨ ਕੋ ਬਾਨ।
ਤਨਕ ਹਾਂ, ਉਸ ਵੇਲੇ ਖਿੱਚ ਕੇ ਮਦਨ ਕਾਮ ਦੇ ਬਾਣ ਜਿਹੜੇ ਤੀਰ ਸਨ, ਮੋਹਨ ਤੋਂ ਆਪਣਾ ਵਸੀਕਰਨ ਉਹਦ ਮਤ ਨੂੰ ਚਾਟ ਜਿਹੜੇ ਤੀਰ ਮੰਨੇ ਹਨ ਪੰਜ,
ਤਨ ਕੈ ਮਦਨ ਕੋ ਬਾਨ। ਮਾਰਿਓ ਤ੍ਰੀਨ ਕਹੋ ਤਾਨ।
ਤਾਣ ਖਿੱਚ ਕੇ ਮਾਰਿਆ ਤੀਰ ਕਾਮ ਦਾ, ਇਸਤਰੀਆਂ ਦੇ ਵਾਸ਼ਨਾ ਪੈਦਾ ਕਰ ਦਿੱਤੀ।
ਤਾਂ ਤੇ ਭਈ ਤ੍ਰੀ ਦੀਨ।
ਦੇਨ ਅਧੀਨ ਹੋ ਗਈਆਂ ਇਸਤਰੀਆਂ ਜਿਹੜੀਆਂ ਸੀ ਆਪਣੇ ਪਤੀ ਦੀ ਸੇਵਾ ਵਿੱਚ ਲੱਗ ਗਈਆਂ ਵਾਸ਼ਨਾ ਦੇ ਅਧੀਨ ਹੋ ਕੇ।
ਸਭ ਗਰਭ ਹੋਇ ਗਇਓ ਛੀਨ।
ਜਿਹੜਾ ਹੰਕਾਰ ਸੀ ਆਪਣੇ ਹੁਸਨ ਦਾ, ਜਵਾਨੀ ਦਾ, ਵਾਸ਼ਨਾ ਨਾ ਫੁਰਨ ਦਾ, ਉਹ ਸਾਰਾ ਨਾਸ ਹੋ ਗਿਆ, ਵਾਸ਼ਨਾ ਫੁਰਨ ਲੱਗ ਪਈ,
ਲਾਗੀ ਕਰਨ ਪਤ ਸੇਵ।
ਪਤੀ ਦੀ ਸੇਵਾ ਵਿੱਚ ਲੱਗ ਗਈਆਂ।
ਜਾਤੇ ਪ੍ਰਸੰਨ ਭਏ ਦੇਵ।
ਇਸ ਵਾਲ ਦੇ ਪਰਮੇਸ਼ਰ ਖੁਸ਼ ਹੋਏ
ਬਹੁ ਕ੍ਰਿਸਾ ਲਾਗੀ ਹੋਨ।
ਤੇ ਚੰਦਰਮਾ ਦੀਆਂ ਕਿਰਨਾਂ ਨਾਲ ਖੇਤੀ ਵੀ ਪੈਦਾ ਹੋਣ ਲੱਗ ਪਈ।
ਲਖ ਚੰਦਰਮਾ ਕੀ ਜੌਨ।
ਜੌਨ ਚਾਨਣੀ, ਚਾਨਣੀ ਦਾ ਨਾਮ ਹੈ, ਚੰਦਰਮਾ ਦੀ ਚਾਨਣੀ ਨੂੰ ਲੱਖ ਜਾਣ ਕੇ
ਸਾ ਭਏ ਸਿੱਧ ਵਿਚਾਰ।
ਇਸ ਤਰ੍ਹਾਂ ਸਿੱਧ ਜਿਹੜੇ ਕੰਮ ਸੀ ਸਾਰੇ ਵਿਚਾਰ ਦੇ ਸਹਿਤ ਪੂਰੇ ਹੋ ਗਏ।
ਐਮ ਭਇਓ ਚੰਦਰ ਅਵਤਾਰ।
ਇਸ ਤਰ੍ਹਾਂ ਭਾਈ ਚੰਦਰਮਾ ਦਾ ਅਵਤਾਰ ਹੋਇਆ ਹੈ।
ਚੌਪਈ ਇਮ ਹਰ ਧਰਾ ਚੰਦਰ ਅਵਤਾਰਾ।
ਇਸ ਤਰ੍ਹਾਂ ਹਰੀ ਵਿਸ਼ਨੂੰ ਨੇ ਚੰਦਰਮਾ ਦਾ ਅਵਤਾਰ ਧਾਰਿਆ।
ਬੜਿਓ ਗਰਭ ਲਹਿ ਰੂਪ ਅਪਾਰਾ।
ਇਹ ਚੰਦਰਮਾ ਨਾ ਟਿਕ ਸਕਿਆ, ਇਹਨੂੰ ਆਪਣੇ ਸਰੂਪ ਦੀ ਸੁੰਦਰਤਾ ਵੇਖ ਕੇ ਮਾਣ ਹੋ ਗਿਆ, ਵੀ ਹੰਕਾਰੀ ਹੋ ਗਿਆ, ਮੇਰੇ ਵਰਗਾ ਸੋਹਣਾ ਹੀ ਕੋਈ ਨਹੀਂ।
ਆਨ ਕਿਸੂ ਕਹੋ ਚਿਤ ਨਾ ਲਿਆਇਓ।
ਹੋਰ ਕਿਸੇ ਨੂੰ ਚਿੱਤ 'ਚ ਹੀ ਨਹੀਂ ਲਿਆਉਂਦਾ, ਕਹਿੰਦਾ ਮੇਰੇ ਵਰਗਾ ਕੌਣ ਹੈ ਸੁੰਦਰ, ਜਰਾ ਚਮੜੀ ਚਿੱਟੀ ਹੋ ਜਾਵੇ ਮਾਣ ਹੋ ਜਾਂਦਾ ਕਈਆਂ ਨੂੰ।
ਤਾਤੇ ਤਾਹੇ ਕਲੰਕ ਲਗਾਇਓ।
ਪਰਮੇਸ਼ਰ ਨੇ ਇਹਦਾ ਮਾਣ ਦੂਰ ਕਰਨ ਵਾਸਤੇ ਇਹਨੂੰ ਕਲੰਕੀ ਕਰ ਦਿੱਤਾ, ਭੇਜ ਦਿੱਤਾ ਗੌਤਮ ਦੇ ਘਰੇ। ਇੱਕ ਹੋਰ ਵੀ ਆਵੇਗਾ। ਹਾਂ ਜੀ,
ਭਜਤ ਭਇਓ ਅੰਬਰ ਕੀ ਦਾਰਾ।
ਇਹਨੂੰ ਕਿਵੇਂ ਕਲੰਕਿਤ ਕੀਤਾ? ਅੰਬਰ ਆਕਾਸ਼ 'ਚ ਰਹਿਣ ਵਾਲਾ ਕੌਣ? ਦੇਵਤੇ, ਦੇਵਤਿਆਂ ਦਾ ਗੁਰੂ ਹੈ ਬ੍ਰਿਹਸਪਤ, ਉਹਦੀ ਦਾਰਾ ਇਸਤਰੀ ਉਹਦੇ ਨਾਲ ਸੰਬੰਧ ਕਰ ਬੈਠਾ ਇਹ।
ਤਾਤੇ ਕੀ ਮੁਨ ਰੋਸ ਅਪਾਰਾ।
ਉਸ ਵੇਲੇ ਬ੍ਰਿਹਸਤ ਜਿਹੜਾ ਸੀ ਬ੍ਰਿਹਸਪਤ, ਇਹਨੇ ਬੜਾ ਭਾਰੀ ਗੁੱਸਾ ਕੀਤਾ ਮੁਨੀ ਨੇ।
ਕਿਸ ਨਾਰਜੁਨ ਮ੍ਰਿਗ ਚਰਮ ਲਗਾਇਓ।
ਕ੍ਰਿਸ ਪਾਠ ਤਾਂ ਨਹੀਂ ਤੁਹਾਡੇ ਭਾਈ? ਕ੍ਰਿਸ਼ਨ ਅਰਜਨ ਪਾਠ, ਕ੍ਰਿਸ਼ਨ ਅਰਜਨ, ਕ੍ਰਿਸ਼ਨ ਕਾਲਾ ਤੇ ਅਰਜਨ ਚਿੱਟਾ, ਕਾਲਾ ਤੇ ਜਿਹੜਾ ਚਿੱਟਾ ਸੀ ਅੱਗੇ ਕੀ ਹੈ?
ਮ੍ਰਿਗ ਚਰਮ ਚਲਾਇਓ।
ਇਹ ਮਿਰਗ ਹਰਨ ਦਾ ਜਿਹੜਾ ਚਰਮ ਸੀ ਸੋ ਉਹ ਚਲਾ ਕੇ ਮਾਰਿਆ ਇਸਦੇ,
ਤੇ ਕਰ ਤਾਹੇ ਕਲੰਕ ਲਗਾਇਓ।
ਇਹਨੂੰ ਕਲੰਕ ਲੱਗਾ। ਦੋ ਰਿਖੀਆਂ ਦੇ ਨੂੰ ਸਰਾਪ ਹੋਇਆ। ਇੱਕ ਤਾਂ ਬ੍ਰਿਹਸਪਤ ਜਦੋਂ ਕਿਤੇ ਬਾਹਰ ਗਿਆ ਸੀ ਤੇ ਇਹਨੂੰ ਪਹਿਰੇ ਤੇ ਸੇਵਾ ਵਿੱਚ ਲਾ ਗਿਆ ਆਪਣੇ ਘਰ ਵਾਲੀ ਨੇ, ਕਾਮ ਦੇ ਵਸੀਕਾਰ ਹੋ ਕੇ ਮੰਦਕਰਮੀ ਹੋ ਗਿਆ ਗੁਰੂ ਦੇ ਘਰ ਵਾਲੀ ਨਾਲ। ਉੱਥੋਂ ਪੁੱਤਰ ਪੈਦਾ ਕਰ ਬੈਠਾ ਜਿਹਦਾ ਨਾਂ ਬੁੱਧ ਹੈ, ਜਿੱਥੋਂ ਬੁੱਧਵਾਰ ਚੱਲਿਆ, ਜਿਹਨੂੰ ਲੋਕੇ ਸਾਰੇ ਤੋਂ ਚੰਗਾ ਮੰਨਦੇ। ਬੁੱਧ ਚੰਦਰਮਾ ਤੋਂ ਪੈਦਾ ਹੋਇਆ, ਆਪਣੇ ਗੁਰੂ ਦੇ ਘਰ ਵਾਲੀ ਤੋਂ ਪੈਦਾ ਕੀਤਾ ਸੀ। ਤੇ ਉਹਨੇ ਕਿਹਾ ਤੈਨੂੰ ਖਈ ਰੋਗ ਲੱਗ ਜਾਵੇ ਤੇ ਵਾਧਾ ਘਟਦਾ ਰਹੇ। ਇਹ ਤਾਂ ਬ੍ਰਿਹਸਪਤ ਨੇ ਸਰਾਪ ਦਿੱਤਾ। ਫਿਰ ਜਿਸ ਵੇਲੇ ਇੰਦਰ ਦੀ ਸਹਾਇਤਾ ਇਹਨੇ ਕੀਤੀ ਹੈ, ਕੁੱਕੜ ਬਣ ਕੇ ਵਾਂਗ ਦਿੱਤੀ ਹੈ, ਉਸ ਵੇਲੇ ਨਦੀ ਵਿੱਚੋਂ ਆਵਾਜ਼ ਆਈ ਗੌਤਮ ਰਿਖੀ ਨੂੰ ਕਿ ਜਾ ਆਪਣਾ ਘਰ ਜਾ ਕੇ ਸੰਭਾਲ, ਜੇ ਇਸ਼ਨਾਨ ਕਰਨ ਦਾ ਟਾਈਮ ਨਹੀਂ। ਜਦੋਂ ਘਰੇ ਗਿਆ, ਗਿੱਲੀ ਧੋਤੀ ਸੀ ਇਹਦੇ ਪਾਸ, ਉਹ ਜਾ ਕੇ ਇਹਨੇ ਆਪਣੇ ਇਹ ਕੁੱਕੜ ਬਣੇ ਹੋਏ ਦੇ ਚੰਦਰਮਾ ਦੇ ਗਲ 'ਚ ਮਾਰੀ ਸੀ ਤੇ ਕਲੰਕ ਲੱਗਾ ਸੀ।
ਸੋ ਇੰਦਰ ਨੂੰ ਵੀ ਸਰਾਪ ਦੇ ਦਿੱਤਾ ਸੀ। ਬੜੀ ਭੈੜੀ ਹਾਲਤ ਇਹਨਾਂ ਲੋਕਾਂ ਦੀ ਹੋਈ ਸੀ। ਇਹ ਦੋ ਸਰਾਪ ਇਸ ਤਰ੍ਹਾਂ ਇਸ ਨੂੰ ਲੱਗੇ ਸਨ।
ਤੇ ਕਰ ਤਾਹੇ ਕਲੰਕ ਲਗਾਇਓ।
ਇਹਨੂੰ ਕਲੰਕ ਦਾਗ ਲਾ ਦਿੱਤਾ ਹੰਕਾਰੀ ਹੋਣ ਕਰਕੇ।
ਸਰਾਪ ਲੱਗਿਓ ਤਾਕੋ ਮੁਨ ਸੰਦਾ।
ਇਹਨੂੰ ਸੰਦਾ ਦਾ ਮੁਨੀ ਦਾ ਸਰਾਪ ਲੱਗ ਗਿਆ ਚੰਦਰਮਾ ਨੂੰ।
ਕੜਤ ਬੜਤ ਤਾ ਦਿਨ ਤੇ ਚੰਦਾ।
ਇਹ ਤਦੋਂ ਤੋਂ ਲੈ ਕੇ ਘਟਦਾ ਵੱਧਦਾ ਹੈ।
ਲਜਤ ਅਦਕ ਹਿਰਦੇ ਮੋਹ ਭਇਓ।
ਗੱਜਤ ਲੱਜਤ ਅੱਛਾ ਸ਼ਰਮਿੰਦਗੀ ਦੇ ਸਹਿਤ ਬਹੁਤ ਹੋਇਆ ਹਿਰਦੇ ਵਿੱਚ।
ਲਜਤ
ਇਹ
ਗਰਭ ਅਖਰਬ ਦੂਰ ਹੋਇ ਗਇਓ।
ਗਰਬ ਹੰਕਾਰ ਜਿਹੜਾ ਅਖਰਬ ਗਿਣਤੀ ਤੋਂ ਰਹਿਤ ਬਹੁਤਾ ਹੰਕਾਰ ਸੀ, ਸਾਰੇ ਦੂਰ ਹੋ ਗਿਆ ਸੁੰਦਰਪੁਣੇ ਦਾ।
ਤਪਸਾ ਕਰੀ ਬਹੁਰ ਤੇ ਕਾਲਾ।
ਫੇਰ ਇਹਨੇ ਬਹੁਤ ਚਿਰ ਤਪੱਸਿਆ ਕੀਤੀ,
ਕਾਲ ਪੁਰਖ ਪੁਨ ਭਇਓ ਦਿਆਲਾ।
ਫੇਰ ਅਕਾਲ ਪੁਰਖ ਖੁਸ਼ ਹੋਇਆ। ਕਹਿੰਦੇ
ਛਈ ਰੋਗ ਤੇ ਸਕਲ ਬਿਨਾਸਾ।
ਇਹਦਾ ਖਈ ਦਾ ਰੋਗ ਤਾਂ ਮਿਟ ਗਿਆ।
ਭਇਓ ਸੂਰ ਤੇ ਊਚ ਨਿਵਾਸਾ।
ਇਹ ਸੂਰਜ ਤੋਂ ਫਿਰ ਉੱਚੇ ਥਾਂ ਜਾ ਕੇ ਵਸਣ ਲੱਗ ਪਿਆ। 200 ਲੱਖ ਯੋਜਨ ਸੂਰਜ ਤੋਂ ਇਹ ਉੱਚਾ ਹੈ ਚੰਦਰਮਾ ਮੰਨਿਆ।
ਇਤ ਸ੍ਰੀ ਚੰਦਰ ਅਵਤਾਰ 19ਵਾਂ
200 ਲੱਖ ਯੋਜਨ। ਹਾਂ ਜੀ,
ਸੁਭ ਮਸਤ।
ਚਲੋ
ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਸ੍ਰੀ ਵਾਹਿਗੁਰੂ ਹੈ ਕਿ ਵਾਹਿਗੁਰੂ ਕੱਲਾ ਲਿਖਿਆ ਹੈ?
ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਜੋ ਅਦਵੈਤ ਰੂਪ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸ੍ਰੀ ਸ਼੍ਰੋਮਣੀ ਸਾਰਿਆਂ ਤੋਂ ਸ੍ਰੀ ਸੋਭਾ ਦੇ ਦੇਣ ਵਾਲਾ, ਸ੍ਰੀ ਲక్ష్ਮੀ ਨੂੰ ਆਪਣੇ ਆਸਰੇ ਰੱਖਣ ਵਾਲਾ, ਵਾਹ ਜੋ ਅਚਰਜ ਸਰੂਪ ਹੈ, ਗੁਰੂ ਜੋ ਸਾਰਿਆਂ ਤੋਂ ਵੱਡਾ ਹੈ, ਉਹਦੀ ਹਮੇਸ਼ਾ ਫਤਿਹ ਹੈ। ਜਿਹੜਾ ਐਸੇ ਵਾਹਿਗੁਰੂ ਦਾ ਜਾਪ ਕਰਦਾ, ਜੀਵ ਦੀ ਵੀ ਹਮੇਸ਼ਾ ਫਤਿਹ ਹੈ।
ਆਥ 20ਵਾਂ ਰਾਮ ਅਵਤਾਰ ਕਥਨ।
ਹੁਣ 20ਵਾਂ ਅਵਤਾਰ ਜੋ ਰਾਮਚੰਦਰ ਜੀ ਹੋਏ ਹਨ ਵਿਸ਼ਨੂੰ ਭਗਵਾਨ ਦੇ, ਉਹਨਾਂ ਦਾ ਕਥਨ ਕਰਦੇ ਹਨ। ਦਸਵੇਂ ਪਾਤਸ਼ਾਹ ਸੁਣੋ।
ਚੌਪਈ ਆ ਮੈਂ ਕਹੋ ਰਾਮ ਅਵਤਾਰਾ।
ਦਸਵੇਂ ਪਾਤਸ਼ਾਹ ਕਹਿੰਦੇ ਹੁਣ ਅਸੀਂ ਰਾਮਾ ਅਵਤਾਰ ਦੀ ਕਥਾ ਕਹਿੰਦੇ ਹਾਂ।
ਜੈਸ ਜਗਤ ਮੋਹ ਕਰਾ ਪਸਾਰਾ।
ਜਿਹਨੇ ਸੰਸਾਰ ਵਿੱਚ ਪਸਾਰਾ ਕੀਤਾ ਉਹਨਾਂ ਨੇ ਅਵਤਾਰ ਧਾਰ ਕੇ।
ਬਹੁਤ ਕਾਲ ਬੀਤਤ ਭਇਓ ਜਬ।
ਜਦੋਂ ਬਹੁਤ ਸਮਾਂ ਬਤੀਤ ਹੋ ਗਿਆ,
ਅਸੁਰਨ ਬੰਸ ਪ੍ਰਗਟ ਭਇਓ ਤਬ।
ਦੈਂਤਾਂ ਦੀ ਬੰਸ ਫੇਰ ਬਹੁਤ ਪ੍ਰਗਟ ਹੋ ਗਈ।
ਅਸੁਰ ਲਗੇ ਬਹੁ ਕਰੇ ਬਿਖਾਦਾ।
ਬਹੁਤ ਝਗੜਾ ਕਰਨ ਲੱਗ ਪਏ, ਦੁੱਖ ਦੇਣ ਲੱਗ ਪਏ ਦੈਂਤ।
ਕਿਨਹੂ ਨ ਤਿਨੈ ਤਨਕ ਮੈਂ ਸਾਦਾ।
ਤਾਂ ਮੈਂ ਹਾਂ ਥੋੜੇ ਮਾਤਰ ਵੀ ਇਹਨਾਂ ਨੂੰ ਕਿਸੇ ਨੇ ਸਾਧਿਆ ਸੋਧਿਆ ਨਹੀਂ।
ਸਗਲ ਦੇਵ ਇਕੱਠੇ ਤਾ ਭਏ।
ਜਦੋਂ ਸਾਰਿਆਂ ਦੇ ਉੱਪਰ ਹਾਵੀ ਹੋ ਗਏ ਤਾਂ ਦੇਵਤੇ ਇਕੱਠੇ ਹੋਏ। ਤਦੋਂ
ਖੀਰ ਸਮੁੰਦਰ ਜਹ ਥੋ ਤਿਹ ਗਏ।
ਜਿੱਥੇ ਖੀਰ ਸਮੁੰਦਰ ਸੀ ਉੱਥੇ ਚਲੇ ਗਏ ਦੇਵਤੇ ਇਕੱਠੇ ਹੋ ਕੇ।
ਬਹੁ ਚਿਰ ਬਸਤ ਭਏ ਤਿਹ ਠਾਮਾ।
ਬਹੁਤ ਚਿਰ ਉੱਥੇ ਜਾ ਕੇ ਰਹੇ।
ਵਿਸ਼ਨ ਸਹਿਤ ਬ੍ਰਹਮਾ ਜਿਹ ਨਾਮਾ।
ਹੋਰ ਤਾਂ ਕੀ ਕਹਿੰਦੇ, ਵਿਸ਼ਨੂੰ ਤੇ ਬ੍ਰਹਮਾ ਸਮੇਤ ਸਾਰੇ
ਬਾਰ ਬਾਰ ਹੀ ਦੁਖਤ ਪੁਕਾਰਤ।
ਪੁਨ੍ਹਾ ਪੁਨ੍ਹਾ ਲੱਗੇ ਪੁਕਾਰਾਂ ਕਰਨ।
ਕਾਨ ਪਰੀ ਕਲ ਕੀ ਧੁਨ ਆਰਤ।
ਕਾਲ ਨਾਮ ਇੱਥੇ ਅਕਾਲ ਪੁਰਖ ਦਾ, ਅਕਾਲ ਪੁਰਖ ਪਰਮੇਸ਼ਰ ਦੇ ਕੰਨ ਵਿੱਚ ਇਹਨਾਂ ਦੀ ਆਰਤ ਦੁਖੀ ਹੋਣ ਦੀ ਆਵਾਜ਼ ਪਈ।
ਤੋਟਕ ਛੰਦ ਬਿਸਨਾਦਕ ਦੇਵ ਲਖੈ ਬਿਮਨੰ।
ਬਿਮਨ ਬੇਮਨ, ਸੋ ਢੱਠੇ ਮਨ ਵਾਲੇ, ਖੁਸ਼ ਨਹੀਂ, ਮਨ ਪ੍ਰਸੰਨ ਨਹੀਂ ਇਹਨਾਂ ਦਾ। ਬੇਮਨ ਨਿੰਮੋ ਝੂਣੇ ਜਿਹੇ ਜਦੋਂ ਵੇਖਿਆ ਨਾ ਇਹਨਾਂ ਨੂੰ ਅਕਾਲ ਪੁਰਖ ਨੇ,
ਮ੍ਰਿਦ ਹਾਸ ਕਰੀ ਕਰ ਕਾਲ ਧੁਨੰ, ਮ੍ਰਿਦ ਹਾਸ ਕਰੀ ਕਰ ਕਾਲ ਧੁਨੰ।
ਮਿਰਦ, ਹਾਂ, ਉਸ ਵੇਲੇ ਅਕਾਲ ਪੁਰਖ ਪਰਮੇਸ਼ਰ ਨੇ ਖੁਸ਼ ਹੋ ਕੇ ਕੋਮਲ ਜਿਹਾ ਹਾਸਾ ਕੀਤਾ।
ਅਵਤਾਰ ਧਰੋ ਰਘੁਨਾਥ ਹਰੰ,
ਉਸ ਵੇਲੇ ਕਿਹਾ ਕਿ ਜਾਓ ਅਵਤਾਰ ਧਾਰੋ ਰਾਘੂਆਂ ਦੀ ਕੁਲ ਵਿੱਚ, ਸੋ ਹੇ ਹਰੀ ਵਿਸ਼ਨੂੰ,
ਚਿਰ ਰਾਜ ਕਰੋ ਸੁਖ ਸੋ ਅਵਦੰ।
ਬੜਾ ਚਿਰ ਅਵਧੰਗ ਅਯੁੱਧਿਆਪੁਰੀ ਦਾ ਨਾਮ ਹੈ, ਅਯੁੱਧਿਆਪੁਰੀ ਵਿੱਚ ਅਵਧੰਗ ਬਹੁਤੀ ਉਮਰ ਜਾ ਕੇ ਰਾਜ ਭੋਗੋ।
ਬਿਸਨੇਸ ਧੁਨੰ ਸੁਨ ਬ੍ਰਹਮ ਮੁਖੰ, ਬਸਨੇਸ ਧੁਨੰ ਸੁਨ ਬ੍ਰਹਮ ਮੁਖੰ।
ਹਾਂਜੀ, ਸੋ ਵਿਸ਼ਨੂੰ ਦਾ ਈਸ਼ਰ ਕੌਣ ਆ? ਵਾਹਿਗੁਰੂ। ਉਹਦੀ ਜਦੋਂ ਧੁਨੀ ਸੁਣੀ ਬਰਮਾ ਨੇ ਵੀ,
ਅਬ ਸੁਧ ਚਲੀ ਰਘਬੰਸ ਕਥੰ।
ਉਹ ਹੁਣ ਮਹਾਰਾਜ ਕਹਿੰਦੇ ਇੱਥੋਂ ਭਾਈ ਸ੍ਰੇਸ਼ਟ ਕਥਾ ਰਾਘੂ ਬੰਸ ਦੀ ਚੱਲਦੀ ਆ, ਉਹ ਸੁਣੋ ਖਾਲਸਾ ਜੀ।
ਜੁਪੈ ਸ਼ੋਰ ਕਥਾ ਕਬ ਜਹ ਰੜੈ, ਜੋ ਪੈ ਸ਼ੋਰ ਕਥਾ ਕਬ ਜਹ ਰੜੈ।
ਹਾਂਜੀ, ਜੁਪ ਜੋਪ। ਮਹਾਰਾਜ ਕਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਜੋਪ ਹੈ ਸ਼ੋਰ ਖੋਲ ਕੇ ਅਸੀਂ ਕਥਾ ਰੜਿਆ ਉਚਾਰੀਏ ਇਹ ਇਹਨਾਂ ਦੀ ਰਾਮਚੰਦਰ ਦੀ,
ਇਨ ਬਾਤਨ ਕੋ ਇੱਕ ਗ੍ਰੰਥ ਬੜੈ,
ਇਹਦੀਆਂ ਬਾਤਨ ਗੱਲਾਂ ਦੇ ਨਾਲ ਇੱਕ ਗ੍ਰੰਥ ਹੀ ਵੱਧ ਜਾਵੇਗਾ ਬਹੁਤ ਵੱਡਾ।
ਤੇ ਤੇ ਕਹੀ ਥੋਰੀਐ ਬੀਨ ਕਥਾ।
ਇਸ ਵਾਸਤੇ ਥੋੜੀ ਬੀਨ ਵਿਚਾਰ ਕੇ ਕਥਾ ਕੀਤੀ ਹੈ ਚੁਣ ਕੇ।
ਬਲ ਤੋਇ ਉਪਜੀ ਬੁੱਧ ਮੱਧ ਜਥਾ,
ਜਿਵੇਂ ਇਹ ਪਰਮੇਸ਼ਰ ਜੀ ਨੇ ਤੁਸਾਂ ਬਲ ਦਿੱਤਾ ਹੈ, ਉਸ ਦੁਆਰਾ ਸਾਡੀ ਬੁੱਧ ਵਿੱਚ ਜਥਾ ਮਾਤੇ ਆਈ ਹੈ, ਅਸੀਂ ਕਹਿ ਦਿੱਤੀ ਹੈ।
ਜਹ ਭੂਲ ਭਈ ਹਮ ਤੇ ਲਹੀਓ।
ਮਹਾਰਾਜ ਕਹਿੰਦੇ ਆ ਕਿ ਭਾਈ ਜੇ ਸਾਥੋਂ ਕੋਈ ਭੁੱਲ ਹੋਈ ਸਮਝੇ ਆਪਣੇ ਆਪ ਵਿੱਚ,
ਸੋ ਕਬੋ ਤਹ ਅਛਰ ਬਨਾ ਕਹੀਓ, ਸੋ ਕਬੋ ਤਹ ਅਛਰ ਬਨਾ ਕਹੀਓ।
ਕਬੂ ਕਬੋ ਕਬੋ ਸੋ ਕਬੋ ਤਾਂ ਅਛਰ, ਹੇ ਕਵੀ ਜਨੋ ਅੱਖਰ ਬਣਾ ਕੇ ਕਹਿ ਲੈਣਾ। ਅਸੀਂ ਇਹ ਨਾ ਸਮਝੋ ਕਿ ਅਸੀਂ ਕੋਈ ਘੱਟ ਕਥਾ ਕਹੀ, ਅਸੀਂ ਵਿਚਾਰ ਕੇ ਥੋੜੀ ਜਿਹੜਾ ਸਿਧਾਂਤ ਸੀ ਉਹ ਕਹਿ ਦਿੱਤਾ ਹੈ, ਪਰ ਜੇ ਕਿਸੇ ਕਵੀ ਨੂੰ ਸ਼ੰਕਾ ਹੋਵੇ ਆਪਣੀ ਵਿਸਤਾਰ ਨਾਲ ਕਹਿ ਲਵੇਗਾ। ਹਾਂ, ਸਾਡੇ ਵਿੱਚ ਇਹ ਭੁੱਲ ਨਾ ਕੋਈ ਅੰਕਿਤ ਕਰ ਲਿਓ, ਮੰਨ ਲਿਓ ਛੰਦਾ ਸਿੰਘ ਪਾਤਸ਼ਾਹ ਭੁੱਲ ਗਏ, ਲਿਖੀ ਨਹੀਂ, ਅਸੀਂ ਜਾਣ ਕੇ ਥੋੜੀ ਕਹੀ ਹੈ ਇੱਥੇ।
ਰਗ ਰਾਜ ਭਇਓ ਰਗ ਬੰਸ ਮਨੰ,
ਰਘੂ ਰਾਜਾ ਹੋਇਆ ਰਾਘੂਆਂ ਦੀ ਬੰਸ ਵਿੱਚ ਪਹਿਲਾ,
ਜਿਹ ਰਾਜ ਕਰਿਓ ਪੁਰ ਔਧ ਘਨੰ।
ਜਿਹਨੇ ਅਯੁੱਧਿਆਪੁਰੀ ਵਿੱਚ ਬਹੁਤ ਸਮਾਂ ਰਾਜ ਕੀਤਾ ਰਘੂ ਰਾਜੇ ਨੇ।
ਸੋ ਕਾਲ ਜਿਨਿਓ ਨਿਰਪਰਾਜ ਜਬੰ,
ਸੋ ਉਸ ਨੂੰ ਜਦੋਂ ਕਾਲ ਨੇ ਜਿੱਤ ਲਿਆ, ਮਾਰ ਲਿਆ ਰਾਜੇ ਨੂੰ,
ਭੂ ਰਾਜ ਕਰਿਓ ਅਜ ਰਾਜ ਤਬੰ।
ਫਿਰ ਉਹਦੇ ਪਿੱਛੋਂ ਆਜ ਰਾਜਾ ਹੋਇਆ ਰਘੂ ਰਾਜੇ ਦਾ ਪੁੱਤਰ।
ਅਜ ਰਾਜ ਹਨਿਓ ਜਬ ਕਾਲ ਬਲੀ,
ਜਦੋਂ ਆਜ ਰਾਜੇ ਨੂੰ ਹਾਣਿਓ ਨਾਸ ਕੀਤਾ ਕਾਲ ਬਲ ਵਾਲੇ ਨੇ,
ਸੋ ਨਿਰਪਤ ਕਥਾ ਦਸਰਥ ਚੱਲੀ।
ਉਹ ਤੋਂ ਅੱਗੇ ਉਹਦਾ ਪੁੱਤਰ ਦਸ਼ਰਥ ਰਾਜਾ ਹੋਇਆ। ਰਘੂ ਦਾ ਆਜ ਤੇ ਆਜ ਦਾ ਅੱਗੇ ਹੋਇਆ ਦਸ਼ਰਥ, ਇਹਦੀ ਕਥਾ ਚੱਲ ਪਈ।
ਚਿਰ ਰਾਜ ਕਰੋ ਸੁਖ ਸੋ ਅਵਦੰ,
ਇਹਨੂੰ ਕਹਿ ਕੇ ਬਹੁਤਾ ਚਿਰ ਕਰੋ ਰਾਜ ਅਯੁੱਧਿਆਪੁਰੀ ਚ।
ਮ੍ਰਿਗ ਮਾਰ ਬਿਹਾਰ ਬਨੰ ਸੋ ਪ੍ਰਭੁੰ, ਮ੍ਰਿਗ ਮਾਰ ਬਿਹਾਰ ਬਨੰ ਸੋ ਪ੍ਰਭੁੰ।
ਮਿਰਗਾਂ ਨੂੰ ਮਾਰ ਨਾ ਕਰੋ ਬਿਹਾਰ ਵਿਚਰ ਕਰਕੇ ਸੋਭਾ ਦੇ ਸਹਿਤ ਜੰਗਲ ਵਿੱਚ।
ਜਗ ਧਰਮ ਕਥਾ ਪਰਚੁਰੀ ਤਬ ਤੇ।
ਇਸ ਤਰ੍ਹਾਂ ਪ੍ਰਵਿਰਤ ਹੋ ਗਈ ਜਗ ਦੇ ਵਿੱਚ ਧਰਮ ਦੀ ਕਥਾ ਪੁੰਨ ਦੀ।
ਸੋ ਮਿਤਰੇਸ ਮਹੀਪ ਭਇਓ ਜਬ ਤੇ।
ਇਹ ਜਦੋਂ ਤੋਂ ਰਾਜਾ ਹੋਇਆ ਮਿਤਰੇਸ, ਸੁਮਿਤਰਾ ਦੇ ਘਰ ਵਾਲਾ, ਸੁਮਿੱਤਰ ਪਾਠ ਹੈ, ਸੁਮਿਤਰੇਸ ਇਕੱਠਾ ਪਾਠ ਹੈ।
ਦਿਨ ਰੈਣ ਬਨੈ ਸਨ ਬੀਚ ਫਿਰੈ।
ਦਿਨੇ ਰਾਤ ਸੋ ਬਣ ਦੇ ਵਿੱਚ ਫਿਰਦਾ ਹੈ, ਸੋ ਸਮੇਤ ਇਸ ਦੇ।
ਮਿਰਗ ਰਾਜ ਕਰੀ ਮਿਰਗ ਨੇਤ ਹਰੈ।
ਮਿਰਗ ਰਾਜ ਸ਼ੇਰ ਦਾ ਨਾਮ ਹੈ, ਮਿਰਗਾਂ ਦਾ ਰਾਜਾ, ਤੇ ਕਰੀ ਹਾਥੀ ਤੇ ਮਿਰਗ ਨੇਤ ਹਰ, ਹਰਨਾਂ ਦੇ ਤਾਈਂ, ਸ਼ੇਰਾਂ ਦੇ ਤਾਈਂ, ਹਾਥੀਆਂ ਦੇ ਤਾਈਂ ਮਾਰਦਾ ਦਸ਼ਰਥ।
ਇਹ ਭਾਂਤ ਕਥਾ ਉਹ ਠੌਰ ਭਈ।
ਇਸ ਤਰੀਕੇ ਦੇ ਨਾਲ ਉਸ ਜਗ੍ਹਾ ਵਿੱਚ ਕਥਾ ਹੋਈ ਹੈ।
ਅਬ ਰਾਮ ਜਇਆ ਪਰ ਬਾਤ ਗਈ।
ਹੁਣ ਰਾਮ ਦੀ ਜਇਆ ਪੈਦਾ ਕਰਨ ਵਾਲੀ ਕੌਣ? ਉਹਦੀ ਮਾਤਾ ਕੌਸ਼ਲਿਆ, ਉਹਦੇ ਉੱਪਰ ਇਹ ਗੱਲ ਚੱਲੀ। ਹੁਣ ਅੱਗੇ ਉਹ ਸੁਣੋ ਪਹਿਲਾਂ।
ਕੋਹੜਾਮ ਜਹਾਂ ਸੁਣੀਏ ਸਹਿਰੰ।
ਇਹ ਕੋਹੜਾਮ ਸ਼ਹਿਰ ਹੈ ਪਟਿਆਲੇ ਦੇ ਜ਼ਿਲ੍ਹੇ ਵਿੱਚ,
ਤਹ ਕੌਸਲ ਰਾਜ ਨਿਰਪੇਸ ਬਰੰ।
ਉੱਥੇ ਕੌਸਲ ਨਾਮੇ ਰਾਜਾ ਹੋਇਆ ਕੋਹੜਾਮ ਦੇ ਵਿੱਚ। ਰਾਮਚੰਦਰ ਦੇ ਨਾਨਕੇ ਇੱਥੇ ਹੈ, ਇਹਦੀ ਮਾਤਾ ਦਾ ਜਨਮ ਇੱਥੋਂ ਦਾ ਕੌਸ਼ਲਿਆ ਦਾ।
ਉਪਜੀ ਤਹ ਧਾਮ ਸੁਤਾ ਕੁਸਲੰ।
ਕੁਸਲੰ ਸੁੰਦਰ ਸੁਖ ਦੇ ਦੇਣ ਵਾਲੀ ਕੌਸ਼ਲਿਆ, ਇਹਦੇ ਘਰ ਵਿੱਚ ਕੌਸਲ ਰਾਜੇ ਦੇ ਪੈਦਾ ਹੋਈ,
ਜਿਹ ਜੀਤ ਲਈ ਸਸ ਅੰਸ ਕਲੰ।
ਜਿਹਨੇ ਸੰਸ ਚੰਦਰਮਾ ਦੀ ਅੰਸ਼ ਸ਼ਕਤੀ ਜਿਹੜੀ ਉਸਨੇ ਕਲਾ ਅੰਸ਼ ਸੁੰਦਰਤਾ ਉਹ ਖਿੱਚ ਲਈ ਇਸਨੇ।
ਜਬ ਹੀ ਸੁਧ ਪਾਏ ਸੁਅੰਬਰ ਕਰਿਓ।
ਜਦੋਂ ਇਹ ਜਵਾਨ ਹੋ ਗਈ ਕੌਸ਼ਲਿਆ ਤਾਂ ਸਵੰਬਰ ਰਚਿਆ ਕੌਸਲ ਰਾਜੇ ਨੇ।
ਅਵਧੇਸ ਨਰੇਸ ਹੈ ਚੀਨ ਬਰਿਓ।
ਹਾਂਜੀ, ਅਵਤੇਸ
ਅਵਧੇਸ ਨਰੇਸ ਹੈ ਚੀਨ ਬਰਿਓ।
ਹਾਂ, ਇਹ ਰਾਜੇ ਨੂੰ ਵੇਖ ਕਰਕੇ ਵਰਨਾ ਕੀਤਾ ਵਿਆਹਿਆ।
ਪੁਨ ਸੈਨ ਸੁਮਿਤਰ ਨਰੇਸ ਬਰੰ।
ਫਿਰ ਸੁਮਿੱਤਰ ਨਾਮ ਇੱਕ ਰਾਜਾ ਹੋਇਆ ਸ੍ਰੇਸ਼ਟ,
ਜੇ ਜੁਧ ਲਿਏ ਮਦਰ ਦੇਸ ਹਰੰ।
ਜਿਹਨੇ ਪੰਜਾਬ ਦੇ ਇਲਾਕੇ ਨੂੰ ਜਿੱਤ ਲਿਆ ਸੀ ਜੰਗ ਕਰਕੇ।
ਸੁਮਿਤਰਾ ਤੇ ਧਾਮ ਭਈ ਦੁਹਥਾ।
ਉਹ ਸੁਮਿੱਤਰ ਰਾਜੇ ਦੇ ਸੁਮਿਤਰਾ ਕੁੜੀ ਹੋਈ ਅੱਗੇ,
ਜੇ ਜੀਤ ਲਈ ਸਸੂਰ ਪ੍ਰਭਾ।
ਜਿਹਨੇ ਸੂਰਜ ਤੇ ਚੰਦਰਮਾ ਦੀ ਸ਼ੋਭਾ ਖਿੱਚ ਲਈ, ਇਹਨੇ ਸੁੰਦਰ ਸਰੂਪ ਵਾਲੀ ਸੁਮਿਤਰਾ।
ਸੋ ਬਾਰ ਸੁਬੁੱਧ ਭਈ ਜਬ ਹੀ।
ਸੋ ਬਾਰ ਸੁਬੁੱਧ, ਉਹ ਜੋ ਬਾਲਕ ਵਾਸਤੇ ਤੋਂ ਅੱਗੇ ਸ੍ਰੇਸ਼ਟ ਬੁੱਧੀ ਵਾਲੀ ਨੌਜਵਾਨ ਹੋਈ,
ਅਵਧੇਸੈ ਚੀਨ ਬਰਿਓ ਤਬ ਹੀ।
ਉਹਨੇ ਵੀ ਰਾਜੇ ਦਸ਼ਰਥ ਨੂੰ ਵੇਖ ਕਰਕੇ ਵਰ ਲਿਆ, ਪਤੀ ਬਣਾ ਲਿਆ।
ਗਨ ਜਹਾ ਭਨੋ ਕਸ਼ਟਵਾਰ ਨਿਰਪੰ।
ਹਾਂਜੀ,
ਗਨ ਜਹਾ ਭਨੋ ਕਸ਼ਟਵਾਰ ਨਿਰਪੰ।
ਹਾਂ, ਇਹਨਾਂ ਲਈ ਮਹਾਰਾਜ ਕਹਿੰਦੇ ਅਸੀਂ ਭਾਈ ਭਣੋ ਵਿਚਾਰ ਕੇ ਦੱਸਦੇ ਹਾਂ, ਚੰਗੀ ਤਰ੍ਹਾਂ ਵਿਚਾਰ ਕੇ। ਕਾਸ਼ਤਵਾਰ ਨਾਮ ਕਸ਼ਮੀਰ ਦੇ ਇਲਾਕੇ ਦਾ ਹੈ। ਜਦੋਂ ਅਮਰਨਾਥਪੁਰੀ ਨੂੰ ਜਾਈਦਾ ਕਸ਼ਮੀਰ ਦੇ ਵਿੱਚ ਦੀ, ਤੇ ਰਾਹ ਦੇ ਵਿੱਚ ਇੱਕ ਦਰਖਤ ਹੈ 52 ਫੁੱਟ ਘੇਰੇ ਦਾ, ਇੰਨਾ ਮੋਟਾ ਉਹਦਾ ਪੇੜ ਹੈ, ਮੁੱਢ 52 ਫੁੱਟ ਲੰਮੀ ਰੱਸੀ ਉਹਦੇ ਦੁਆਲੇ ਆਉਂਦੀ ਹੈ। ਜਿੱਥੇ ਕਕਈ ਦਾ ਜਨਮ ਹੋਇਆ ਉਹਦੇ ਜਨਮ ਸਥਾਨ ਤੇ ਉਹ ਦਰਖਤ ਹੈ ਪਿੱਪਲ ਦਾ, ਸੋ ਉਹਦਾ ਨਾਮ ਹੈ ਇਹ। ਪੜ੍ਹ ਅੱਖਰ ਫੇਰ ਦੁਬਾਰਾ।
ਗਨ ਜਹਾ ਭਨੋ ਕਸ਼ਟਵਾਰ ਨਿਰਪੰ।
ਇਹ ਰਾਜਾ ਸੀ ਕਾਸ਼ਤਵਾਰ ਕਸ਼ਮੀਰ ਦੇ ਇਲਾਕੇ ਵਿੱਚ ਜਿੱਥੇ ਕਕਈ ਜੰਮੀ ਹੈ।
ਜਿਹ ਕਕਈ ਧਾਮ ਸੁਤਾ ਸੋ ਪ੍ਰਭੰ।
ਹਾਂ, ਕਕਈ ਦਾ ਘਰ ਹੈ ਜਿੱਥੇ ਸ੍ਰੇਸ਼ਟ ਸੋਭਾ
ਐਂਤੇ ਗ੍ਰਹਿ ਮੋ ਸਤ ਜੋ ਨਾ ਦਿਓ।
ਇਹਨਾਂ ਤੋਂ ਜਦੋਂ ਤੱਕ ਪੁੱਤ, ਜਿਹੜਾ ਪੁੱਤਰ ਅੱਗੇ ਪੈਦਾ ਹੋਵੇਗਾ, ਕਹਿੰਦੇ
ਤਬ ਬੈਠ ਨਰੇਸ਼ ਵਿਚਾਰ ਕੀਓ।
ਇਹ ਰਾਜ ਨੇ ਬੈਠ ਕੇ ਵਿਚਾਰ ਕੀਤੀ। ਤਦੋਂ
ਤਬ ਕੇਕਈ ਨਾਰ ਵਿਚਾਰ ਕਰੀ।
ਕਕਈ ਨੇ ਵਿਚਾਰ ਕੀਤੀ ਆਪਣੇ ਮਨ ਵਿੱਚ।
ਜੇ ਤੇ ਸਸ ਸੂਰਜ ਸੋਭ ਧਰੀ।
ਹਾਂਜੀ,
ਜੇ ਤੇ ਸਸ ਸੂਰਜ ਸੋਭ ਧਰੀ।
ਇਹ ਚੰਦਰਮਾ ਤੇ ਸੂਰਜ ਨਾਲੋਂ ਵੱਧ ਸੋਭਾ ਧਾਰਨ ਕੀਤੀ ਹੋਈ ਹੈ ਜਿਸ ਨੇ।
ਤੇ ਵਿਆਹਤ ਮੰਗ ਲਏ ਦੋ ਬਰੰ।
ਜਦੋਂ ਕਕਈ ਨੂੰ ਵਿਆਹਿਆ ਤਾਂ ਦਸ਼ਰਥ ਦੇ ਨਾਲ ਇਹਨੇ ਗੱਲ ਕਰ ਲਈ ਵੀ ਮੈਂ ਦੋ ਵਾਰ ਮੰਗਾਂਗੀ,
ਜੇ ਤੇ ਅਵਧੇਸ ਕੇ ਪ੍ਰਾਨ ਹਰੰ।
ਜਿਨ੍ਹਾਂ ਬਚਨਾਂ ਦੇ ਮੰਗਣ ਦੇ ਨਾਲ ਰਾਜੇ ਦੀ ਮੌਤ ਹੋਣੀ ਹੈ।
ਸਮਝੀ ਨਾ ਨਰੇਸਰ ਬਾਤ ਹੀਏ ਹੀਏ।
ਦਸੀਏ ਆਹੀ ਹੈ। ਹਿਰਦੇ ਵਿੱਚ ਰਾਜੇ ਨੇ ਗੱਲ ਨਾ ਸਮਝ ਸਕਿਆ ਇਹਦੇ ਕਕਈ ਦੀ ਨੂੰ।
ਤਬ ਹੀ ਤੇ ਕੋ ਬਰ ਦੋਏ ਦੀਏ।
ਇਹਨੂੰ ਦੋ ਵਾਰ ਕਕਈ ਨੂੰ ਦੇ ਦਿੱਤੇ।
ਪੁਨ ਦੇਵ ਅਦੇਵਨ ਜੁਧ ਪਰੋ।
ਫੇਰ ਦੇਵਤਿਆਂ ਤੇ ਦੈਂਤਾਂ ਦਾ ਜੰਗ ਪੈ ਗਿਆ ਇੱਕ ਵੇਰਾਂ।
ਜਹ ਜੁਧ ਘਨੋ ਨਿਰਪ ਆਪ ਕਰੋ।
ਇਹ ਰਾਜ ਨੇ ਬਹੁਤ ਭਾਰੀ ਜੰਗ ਕੀਤਾ ਦਸ਼ਰਥ ਨੇ।
ਹੱਥ ਸਾਰਥੀ ਸਿੰਦਨ ਨਾਰ ਹਕਿਓ। ਹੱਥ ਸਾਰਥੀ ਹੱਥ ਸਾਰਥੀ
ਹੱਥ ਕਿੱਥੇ? ਹੱਥ ਸੱਸਾਂ ਕਿਉਂ ਕਹੀ ਜਾਂਦਾ ਯਾਰ? ਹੱਥ, ਹਾਂ,
ਹੱਥ ਸਾਰਥੀ ਸਿੰਦਨ ਨਾਰ ਹਕਿਓ।
ਹੱਥ ਨਾਸ ਹੋ ਗਿਆ। ਸਾਰਥੀ ਸਿੰਦਨ ਜਿਹੜਾ ਹੱਕਣ ਵਾਲਾ ਰਥਵਾਹੀਆ ਸੀ ਰਥ ਨੂੰ, ਸੋ ਉਹ ਜਦੋਂ ਮਰ ਗਿਆ ਜੰਗ ਦੇ ਵਿੱਚ, ਰਥਵਾਹੀ ਜਿਹੜਾ ਸੀ, ਤਾਂ ਕਕਈ ਨੇ ਉਸ ਵੇਲੇ ਰਥ ਨੂੰ ਹੱਕਣਾ ਕੀਤਾ, ਸੰਭਾਲਿਆ।
ਯਹ ਕੌਤਕ ਦੇਖ ਨਰੇਸ਼ ਚਕਿਓ।
ਚੱਕਰ ਚੱਕਰ ਹੋ ਗਿਆ। ਕੀ ਕਰਦੇ ਹੋ? ਅੱਖਾਂ ਮੀਚੀਆਂ ਤੁਹਾਡੀਆਂ, ਬੁੱਧੂ ਬਣ ਕੇ ਬੈਠੇ ਆ।
ਪੁਨ ਰੀਝ ਦਏ ਦੋ ਤਰੀ ਬਰੰ।
ਕੀ ਕਰਦਾ? ਪੰਕਤੀ ਛੱਡ ਕੇ ਗਿਆ ਭਾਈ ਗੁਰਮੁਖਾ।
ਯਹ ਕੌਤਕ ਦੇਖ ਨਰੇਸ਼ ਚਕਿਓ।
ਜਿਸ ਕੌਂਤਕ ਤਮਾਸ਼ੇ ਨੂੰ ਵੇਖ ਕਰਕੇ ਚੱਕਿਓ, ਹੈਰਾਨ ਹੋ ਗਿਆ ਰਾਜਾ।
ਪੁਨ ਰੀਝ ਦਏ ਦੋ ਤੀ ਬਰੰ।
ਉਹ ਰੀਝ ਪ੍ਰਸੰਨ ਹੋ ਕੇ, ਖੁਸ਼ ਹੋ ਕੇ ਕਕਈ ਨੂੰ ਦੋ ਵਰ ਦੇ ਦਿੱਤੇ ਰਾਜੇ ਨੇ।
ਚਿਤ ਮੋ ਸੋ ਵਿਚਾਰ ਕਛੂ ਨਾ ਕਰੰ।
ਆਪਣੇ ਚਿੱਤ ਵਿੱਚ ਥੋੜੇ ਮਾਤਰ ਵੀ ਵਿਚਾਰ ਨਹੀਂ ਕੀਤੀ।
ਕਹੀ ਨਾਟਕ ਮੱਧ ਚਰਿੱਤਰ ਕਥਾ।
ਇਹ ਜਿਹੜਾ ਹਨੂਮਾਨ ਨਾਟਕ ਬਣਿਆ, ਉਹਦੇ ਵਿੱਚ ਇੱਕ ਕਥਾ ਕਹੀ ਹੋਈ ਹੈ। ਜਿਸ ਵੇਲੇ ਨਰੰਗਾ ਮਰਿਆ ਤੇ ਬਹਾਦਰ ਸ਼ਾਹ ਨੂੰ ਦਸਵੇਂ ਪਾਤਸ਼ਾਹ ਜੀ ਨੇ ਤਖਤ ਦਵਾਇਆ ਤੇ ਆਗਰੇ ਵਾਲੇ ਕੈਦੀ ਛੱਡੇ ਹਨ, ਉੱਥੇ ਹਨੂਮਾਨ ਨਾਟਕ ਜਿਹੜਾ ਸੀ ਉਹਦਾ ਨਾਮ ਸੀ ਪ੍ਰੇਮੀ ਦਾ ਹਿਰਦਾ ਰਾਮ। ਹਿਰਦਾ ਰਾਮ ਨੇ ਉਹ ਗ੍ਰੰਥ ਲਿਖਿਆ, ਉਹਦੇ ਵਿੱਚ ਸਾਰੀ ਕਥਾ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਖੋਲ ਕੇ ਲਿਖੀ ਹੈ। ਜਿਸ ਵੇਲੇ ਬਹਾਦਰ ਸ਼ਾਹ ਤਖਤ ਦਾ ਮਾਲਕ ਬਣਿਆ ਤੇ ਰਾਜੇ ਕੈਦੀ ਕੀਤੇ ਛੁਡਾਇਆ ਦਸਵੇਂ ਪਾਤਸ਼ਾਹ ਨੇ ਜਾਂ ਬਾਕੀ ਹੋਰ ਜਨਤਾ ਵੀ, ਉਸ ਵੇਲੇ ਉਹ ਗ੍ਰੰਥ ਦਸਵੇਂ ਪਾਤਸ਼ਾਹ ਦੇ ਭੇਟਾ ਕੀਤਾ ਸੀ ਬਹਾਦਰ ਸ਼ਾਹ ਨੇ। ਉਹਦੀ ਕਥਾ ਦਾ ਇਸ਼ਾਰਾ ਦਸਵੇਂ ਪਾਤਸ਼ਾਹ ਨੇ ਇੱਥੇ ਕਰ ਦਿੱਤਾ ਕਿ ਹਨੂਮਾਨ ਨਾਟਕ ਦੇ ਵਿੱਚ ਲਿਖੀ ਹੋਈ ਹੈ ਕਥਾ ਵਿਸਤਾਰ ਨਾਲ, ਹਿਰਦਾ ਰਾਮ ਦੀ ਲਿਖੀ ਹੈ।
ਜੈ ਦੀਨ ਸੁਰੇਸ਼ ਨਰੇਸ਼ ਜਥਾ।
ਹਾਂਜੀ,
ਜੈ ਦੀਨ ਸੁਰੇਸ਼ ਨਰੇਸ਼ ਜਥਾ।
ਇਹ ਜਿਵੇਂ ਵਰ ਦਿੱਤੇ ਰਾਜੇ ਨੇ,
ਅਰ ਜੀਤ ਏਕ ਅਨੇਕ ਵਿਦੰ।
ਅਰ ਜੀਤ ਅਨੇਕ ਏਕ ਅਨੇਕ ਬਿਧੰ। ਸੋ ਰਾਜ ਦੁਸ਼ਮਣਾਂ ਨੂੰ ਜਿੱਤਣਾ ਕੀਤਾ ਅਨੇਕ ਤਰੀਕਿਆਂ ਕਰਕੇ।
ਸਭ ਕਾਜ ਨਿਵੇਸ਼ਵਰ ਕੀਨ ਸਿਧੰ।
ਇਹ ਸਾਰੇ ਕੰਮ ਜਿਹੜੇ ਸੀ ਪੂਰੇ ਕਰ ਲਏ ਰਾਜੇ ਨੇ।
ਦਿਨ ਰੈਨ ਬਿਹਾਰਤ ਮੱਧ ਬਨੰ।
ਬਿਹਾਰਤ ਨਾਲ ਵਿਚਰਨ ਦਾ, ਵਿਚਰਦਾ ਹਮੇਸ਼ਾ ਹੀ ਬਣ ਜੰਗਲ ਦੇ ਮੱਧ ਵਿੱਚ ਦਿਨੇ ਰਾਤ।
ਜਲ ਲੈਨ ਦਜਾਏ ਤਹਾਂ ਸ਼ਰਵਣੰ।
ਜਲ ਲੈਣ,
ਜਲ ਲੈਨ ਦਜਾਏ ਤਹਾਂ ਸ਼ਰਵਣੰ।
ਹਾਂ, ਜਲ ਪਾਣੀ ਨੂੰ ਲੈਣ ਵਾਸਤੇ ਦਜਾਏ ਪੰਡਤ ਸੀ ਜਿਹੜਾ ਸਰਵਣ ਨਾਮੇ, ਉਹ ਗਿਆ ਇੱਕ ਦਿਨ ਜੰਗਲ ਵਿੱਚ।
ਪਿਤ ਮਾਤ ਤਜੇ ਦੋ ਅੰਧ ਭੋਇੰ।
ਸਰਵਣ ਦਾ ਨਾਮ ਹੈ, ਅੰਧਾ ਤੇ ਅੰਧੀ ਇਹਦੇ ਮਾਤਾ ਸੀ ਦੋਵੇਂ। ਸੋ ਪਿਤ ਮਾਤ ਤਜੇ ਦੋ,
ਪਿਤ ਮਾਤ ਤਜੇ ਦੋ ਅੰਧ ਭੋਇੰ।
ਅੰਨੇ ਸੀ ਭੋਇੰਗ ਧਰਤੀ ਤੇ ਛੱਡਿਆ ਦੋਹਾਂ ਮਾਤਾ ਪਿਤਾ ਨੂੰ, ਤੇ ਸਰਵਣ ਪਾਣੀ ਲੈਣ ਵਾਸਤੇ ਸਰਜੂ ਨਾਮੇ ਨਦੀ ਤੇ ਗਿਆ।
ਗਹਿ ਪਾਤਰ ਚੱਲਿਓ ਜਲ ਲੈਨ ਸੁਅੰ।
ਉਹ ਸੋਇੰਗ ਨਾ ਪੁੱਤਰ ਦਾ ਹੁੰਦਾ ਹੈ, ਸੋਇੰਗ ਪੁੱਤਰ ਜਿਹੜਾ ਸਰਵਣ ਸੀ ਉਹ ਪਾਣੀ ਲੈਣ ਵਾਸਤੇ ਜਦੋਂ ਤੁਰਿਆ,
ਮੁਨ ਨੋ ਦਿਤ ਕਾਲ ਸੰਧਾਰ ਤਹਾਂ।
ਉਹ ਮਨ ਨੂੰ,
ਮੁਨ ਨੋ ਦਿਤ ਕਾਲ ਸੰਧਾਰ ਤਹਾਂ।
ਹਾਂਜੀ ਨੋਦਤ ਠੀਕ, ਮਨ ਨੋਦਤ ਕਾਲ ਸੁਧਾਰਤਾ। ਜਿਹੜਾ ਮੁਨੀ ਸੀ ਸਰਵਣ, ਸੋ ਇਹਨੂੰ ਕਾਲ ਜਿਹੜਾ ਸੀ ਸੰਘਾਰ ਕਰਨ ਵਾਸਤੇ ਸੁਧਾਰ ਕੇ ਚੰਗੀ ਤਰ੍ਹਾਂ ਉਦੇ ਹੋਇਆ, ਨੋਦਤ ਤੋਂ ਉਦੇ ਹੋਇਆ। ਕਾਲ ਚੱਲਿਆ ਉਸ ਪਾਸੇ ਨੂੰ ਮਾਰਨ ਵਾਸਤੇ ਸਰਵਣ ਨੂੰ।
ਨ੍ਰਿਪ ਬੈਠ ਪਤਊਨ ਬਾਂਧ ਜਹਾ।
ਸੋ ਨਿਰਪ ਰਾਜਾ ਜਿਹੜਾ ਸੀ ਦਸ਼ਰਥ, ਤੇ ਪਤੌਵਨ ਨਾਮ ਹੈ ਪੱਤਰਿਆਂ ਦਾ, ਪੱਤਰਿਆਂ ਦੀ ਕੁੱਲੀ ਬੰਨ ਕੇ ਬੈਠਾ ਸੀ ਰਾਜਾ ਨਦੀ ਦੇ ਕਿਨਾਰੇ ਤੇ ਦਸ਼ਰਥ।
ਭਵਕੰਤ ਘਟੰ ਅਤ ਨਾਦ ਹੋਵੰ।
ਤੇ ਜਦੋਂ ਉਹ ਜਿਹੜਾ ਹੱਥ ਵਿੱਚ ਬਰਤਨ ਪਕੜਿਆ ਹੋਇਆ ਸੀ ਪਾਣੀ ਦੇ ਵਿੱਚ ਡਬੋਇਆ ਭਰਨ ਵਾਸਤੇ, ਉਹ ਭੱਕ ਭੱਕ ਦੀ ਆਵਾਜ਼ ਹੋਈ ਜਦੋਂ।
ਸੁਨ ਕਾਨ ਪਰੀ ਅਜਰਾਜ ਸੁਅੰ।
ਹਾਂਜੀ, ਅੱਜ ਰਾਜ ਠੀਕ ਹੈ, ਅੱਜ ਰਾਜ ਦਾ ਸੋਇੰਗ ਪੁੱਤਰ ਕੌਣ ਹੈ? ਦਸ਼ਰਥ। ਉਹਦੇ ਕੰਨ ਵਿੱਚ ਜਦੋਂ ਆਵਾਜ਼ ਪਈ ਭੱਕ ਭੱਕ ਦੀ ਪਾਣੀ ਭਰਨ ਦੀ,
ਗਹਿ ਪਾਨ ਸੁਬਾਣ ਹੈ ਤਾਨ ਧਨ।
ਉਸ ਵੇਲੇ ਗਏ ਪਕੜ ਕੇ ਪਾਣ ਹੱਥ ਵਿੱਚ ਧਨਖ ਤੇ ਤੀਰ।